ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JSD Punjab media. ਮੈਂ ਜਸਪ੍ਰੀਤ ਕੌਰ, ਕੈਮਰਾਮੈਨ OP Bantu ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਭਗਤਾ ਭਾਈ ਕਾ। ਅੱਜ ਤੁਹਾਨੂੰ ਇੱਕ ਅਜਿਹੀ ਚੀਜ਼ ਦਿਖਾਉਣ ਜਾ ਰਹੇ ਹਾਂ ਜਿਸ ਤੁਸੀਂ ਬਹੁਤ ਘੱਟ ਦੇਖਿਆ ਹੋਵੇਗਾ। ਅਸੀਂ ਦਿਖਾਉਣ ਜਾ ਰਹੇ ਹਾਂ ਜੀ ਜਗਾੜੂ ਰੇਹੜੀ ਸਿਸਟਮ। ਇੱਦਾਂ ਹੈ ਕਿ ਇਸ ਸਿਸਟਮ ਦੁਆਰਾ ਜਿਹੜੇ ਸਾਡੇ ਵੀਰ ਜੀ ਆ, ਉਹਨਾਂ ਦੁਆਰਾ ਜੀ ਇੱਕ ਰੇਹੜੀ ਲਗਾਈ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਾਈਕਸ ਹੈ, ਸਿਟੀ ਹੈ, ਹੀਰੋ ਹਾਂਡਾ ਹੈ ਜਾਂ ਫਿਰ ਡੀਲੈਕਸ ਹੈ, ਕੋਈ ਵੀ ਬਾਈਕ ਹੈ, ਇਹਨਾਂ ਉੱਪਰ ਜਗਾੜੂ ਰੇਹੜੀ ਲਗਾ ਕੇ, ਮਤਲਬ ਜੇ ਜਗਾੜੂ ਸਿਸਟਮ ਨਾਲ ਰੇਹੜੀ ਲਗਾਈ ਜਾਂਦੀ ਹੈ। ਉਹਨਾਂ ਦੁਆਰਾ ਇੱਕ ਤਿਆਰ ਕੀਤੀ ਹੋਈ ਵੀ ਸਾਹਮਣੇ ਖੜੀ ਹੈ, ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਵੀਰ ਜੀ ਨਾਲ ਕਰਵਾਉਂਦੇ ਹਾਂ ਗੱਲਬਾਤ, ਜੋ ਸਾਨੂੰ ਦੱਸਣਗੇ ਕਿ ਉਹ ਕਿਸ ਤਰ੍ਹਾਂ ਕਰ ਰਹੇ ਆ ਤੇ ਕਿੰਨੇ ਟਾਈਮ ਤੋਂ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ, ਇਹ ਹੀਰੋ ਹਾਂਡਾ ਕਿਸੇ ਦੁਆਰਾ ਨਵਾਂ ਨਿਕਾਲ ਕੇ ਉਸ ਤੋਂ ਬਾਅਦ ਇਹਦੇ ਤੇ ਜਗਾੜੂ ਰੇਹੜੀ ਲਾ ਕੇ ਆਪਣਾ ਕਾਰੋਬਾਰ ਚਲਾਉਣ ਲਈ ਇੱਕ ਬਹੁਤ ਹੀ ਵਧੀਆ ਸਿਸਟਮ ਕੀਤਾ ਗਿਆ ਹੈ। ਅਸੀਂ ਕਰਵਾਉਂਦੇ ਹਾਂ ਤੁਹਾਡੀ ਵੀਰ ਜੀ ਨਾਲ ਗੱਲਬਾਤ, ਜੋ ਕਿ ਸਾਨੂੰ ਦੱਸਣਗੇ ਕਿ ਉਹ ਕਿਸ ਤਰ੍ਹਾਂ ਇਸ ਨੂੰ ਚਲਾਉਂਦੇ ਹਨ ਜਾਂ ਬਣਾਉਂਦੇ ਹਨ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਾਨੂੰ ਵੇਖ ਕੇ ਬਹੁਤ ਵਧੀਆ ਲੱਗਾ ਕਿ ਤੁਸੀਂ ਆਹ ਜਗਾੜੂ ਰੇਹੜੀ ਬਣਾ ਕੇ ਇੱਕ ਕਾਰੋਬਾਰ ਦਾ ਨਵਾਂ ਸਾਧਨ ਬਣਾ ਰਹੇ ਹੋ।
ਬਸ ਜੀ, ਕਿਰਪਾ ਵਾਹਿਗੁਰੂ ਦੀ, ਕਰੀ ਜਾਂਦੇ ਕੰਮ ਜੀ।
ਵੀਰ ਜੀ, ਜੇ ਤੁਹਾਨੂੰ ਪਤਾ ਲੱਗਦਾ ਕਿ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਜੁਗਾੜੂ ਰੇਹੜੀ, ਇਹ ਤੁਸੀਂ ਕਿੱਥੋਂ ਸੋਚਿਆ ਤੇ ਕਿਵੇਂ ਇਹਦੀ ਸ਼ੁਰੂਆਤ ਕੀਤੀ?
ਬਸ ਮੈਡਮ, ਗਰੀਬ ਬੰਦੇ ਦੇ ਤਾਂ ਹੀ ਦਿਮਾਗ 'ਚ ਆ ਗਈ ਜੀ ਕਿ ਹੌਲੀ ਹੌਲੀ ਕੰਮ ਚੇਂਜ ਕਰੀ ਜਾਂਦੇ ਆ ਜੀ। ਪਹਿਲਾਂ ਰਸਕੇ 'ਚ ਬਣਦੇ ਸੀਗੇ, ਰਸਕੇ ਤੋਂ ਮੋਟਰਸਾਈਕਲ 'ਚ ਕਰਤੇ, ਸੌਖਾ ਹੋ ਗਿਆ ਮੋਟਰਸਾਈਕਲ ਬੰਦੇ ਚਲਾਉਣਾ ਜੀ, ਗਰੀਬ ਬੰਦੇ ਨੂੰ ਜੀ।
ਤੇ ਇਹ ਤੁਸੀਂ ਕਿੰਨੇ ਟਾਈਮ ਤੋਂ ਬਣਾ ਰਹੇ ਹੋ?
ਮੈਡਮ, ਮੈਂ 2016 ਤੋਂ ਬਣਾ ਰਿਹਾ ਜੀ ਮੈਂ।
ਅੱਛਾ ਜੀ, ਤੇ ਇਹਦਾ ਕੰਮ ਕਿੰਨੇ ਦਿਨ ਤੱਕ ਚੱਲਦਾ ਹੈ?
ਮੈਡਮ, ਸਾਡਾ 12 ਮਹੀਨੇ 30 ਦਿਨ ਚੱਲੀ ਜਾਂਦਾ ਜੀ, ਸਾਲ ਪੂਰਾ ਚੱਲਦਾ ਕੰਮ ਸਾਡਾ ਜੀ।
ਤੇ ਸਰ, ਇਹਨੂੰ ਬਣਾਉਣ ਲਈ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਲੋਕੀ ਆਪਣੀ ਨਵੀਂ ਬਾਈਕਸ ਵੀ ਲਿਆ ਰਹੇ ਆ ਤੇ ਇਸ ਚੀਜ਼ ਦਾ ਬਹੁਤ ਵਧੀਆ ਇਫੈਕਟ ਪੈ ਰਿਹਾ ਕਿ ਮਤਲਬ ਬਹੁਤ ਤੁਹਾਡਾ ਕੰਮ ਚੱਲਦਾ ਲੱਗ ਰਿਹਾ ਕਿ ਤੁਸੀਂ ਬਹੁਤ ਵਧੀਆ ਬਣਾ ਕੇ ਦਿੰਦੇ ਹੋ, ਇਸ ਲਈ ਲੋਕੀ ਆਪਦਾ ਕੰਮ, ਮਤਲਬ ਨਵੀਆਂ ਬਾਈਕਸ ਵੀ ਤੁਹਾਨੂੰ ਦੇ ਕੇ ਜਾ ਰਹੇ ਨੇ।
ਮੈਡਮ, ਬਿਲਕੁਲ ਨਵੀਆਂ ਬਾਈਕ ਹੁੰਦੀਆਂ ਮੇਰੇ ਕੋਲ ਜੀ, ਨਵੀਆਂ ਵੀ ਹੁੰਦੀਆਂ, ਪੁਰਾਣੀਆਂ ਵੀ ਹੁੰਦੀਆਂ। ਬਿਲਕੁਲ ਨਵੀਂ ਖੜ੍ਹੀ ਹੈ ਬਾਈਕ ਜੀ ਇਹ। ਜਿੱਦਾਂ ਅਗਲੇ ਡਿਮਾਂਡ ਉੱਦਾਂ ਆਪਦੀ ਮਰਜ਼ੀ ਨਾਲ ਬੰਦਾ ਲਿਆਉਂਦਾ ਜੀ, ਆਪਾਂ ਰੇਹੜੀ ਲਾ ਕੇ ਦੇਣੀ ਆਪਾਂ ਦਾ ਜੀ। ਨਵੀਂ ਲਿਆ, ਪੁਰਾਣੀ ਲਿਆ ਬੰਦਾ ਜੀ। ਉਹ ਦੇਖ ਲਓ ਬਾਹਰ ਨਵਾਂ ਬਿਲਕੁਲ ਨਵਾਂ ਖੜ੍ਹਾ ਮੋਟਰਸਾਈਕਲ ਜੀ।
ਦਿਖਾਓ ਜੀ ਸਾਨੂੰ। ਅਸੀਂ ਕਰਾਉਂਦੇ ਹਾਂ ਜੀ ਤੁਹਾਡੀ ਵੀਰ ਜੀ ਨਾਲ ਗੱਲਬਾਤ, ਜੋ ਸਾਨੂੰ ਦੱਸਣਗੇ ਇਸ ਦੇ ਪ੍ਰੋਸੀਜਰ ਬਾਰੇ।
ਆ ਕਿੰਨੇ ਵਾਰੀ ਇਹ 23,000 ਦੀ ਤਿਆਰ ਕਰੀ ਹੈ ਜੀ, 1,10,000 ਦਾ ਮੋਟਰਸਾਈਕਲ ਲੈ ਕੇ ਆਏ ਨਵਾਂ ਜੀ ਆਹ।
ਅੱਛਾ ਜੀ।
ਹਾਂਜੀ, ਇਹ ਪਹਿਲਾਂ 2 ਮਹੀਨੇ ਭਾਲਦੇ ਰਹੇ, ਮੋਟਰਸਾਈਕਲ ਪੁਰਾਣਾ ਜੜਾ ਲਗੇ, ਕਹਿੰਦੇ ਨਵਾਂ ਹੀ ਜੜਾਉਣਾ ਸੀ। ਉਹਨਾਂ ਨੇ ਆਪਦਾ ਕਾਰੋਬਾਰ ਹੀ ਚਲਾਉਣਾ ਸੀ, ਬਠਿੰਡੇ ਤੋਂ ਆਇਆ ਜੀ ਇਹ। ਹਾਂਜੀ।
ਤੇ ਸਰ, ਇਹ ਬਹੁਤ ਵਧੀਆ ਲੱਗ ਰਿਹਾ ਹੈ, ਤੇ ਤੁਸੀਂ ਇਹਦੀ ਸ਼ੁਰੂਆਤ ਕਿੱਥੋਂ ਕਰਦੇ ਹੋ ਤੇ ਇਹਦਾ ਕੀ ਪ੍ਰੋਸੀਜਰ ਹੁੰਦਾ ਹੈ, ਕਿੰਨੇ ਦਿਨਾਂ 'ਚ ਰੈਡੀ ਹੁੰਦੀ ਹੈ?
ਇਹ ਲੱਗ ਹੀ ਜਾਂਦੇ ਜੀ 2-3 ਦਿਨ ਸਾਨੂੰ ਇੱਥੇ ਜੀ। ਹਾਂਜੀ, 2-3 ਦਿਨ ਲੱਗ ਜਾਂਦੇ ਜੀ ਇਹ ਤੇ ਕੰਮ ਕਰਦੇ ਨੂੰ ਸਾਨੂੰ। ਹਾਂਜੀ, ਬਾਕੀ ਮੂਹਰੇ ਐਡਵਾਂਸ ਕੰਮ ਹੁੰਦਾ ਸਾਡੇ ਕੋਲੇ, ਉਹਦਾ ਕਰਕੇ ਲੇਟ ਫੇਟ ਹੋ ਜਾਂਦਾ ਬੰਦੇ ਜੀ।
ਅਸੀਂ ਕਰਵਾਈ ਤੁਹਾਡੀ ਵੀਰ ਜੀ ਨਾਲ ਗੱਲਬਾਤ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦਾ ਪ੍ਰੋਸੀਜਰ ਕੀ ਹੁੰਦਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਨਵੀਂ ਬਾਈਕ ਹੈ ਜੀ, ਮਤਲਬ ਜਗਾੜੂ ਰੇਹੜੀ ਬਣਨ ਵਾਸਤੇ ਆਈ ਹੋਈ ਹੈ। ਦੇਖ ਸਕਦੇ ਹੋ, ਬਾਈਕ ਦੇਖ ਸਕਦੇ ਹੋ, ਇਹਦੇ ਵਿੱਚ ਦੇਖੋ ਜੀ ਨਵੇਂ ਟਾਇਰ ਲਗਾਏ ਜਾਂਦੇ ਹਨ ਤੇ ਆ ਨਿਊ ਰਿਮ ਦੇਖ ਸਕਦੇ ਹੋ ਤੁਸੀਂ ਜੋ ਕਿ ਇਹਨਾਂ ਦੁਆਰਾ ਲਗਾਏ ਜਾਂਦੇ, ਬਹੁਤ ਹੀ ਵਧੀਆ ਕੁਆਲਿਟੀ ਦੇ ਲੁਕਿੰਗ ਵਾਈਜ਼ ਲੱਗ ਰਹੇ ਨੇ ਕਿ ਇਹਨਾਂ ਦੁਆਰਾ ਬਹੁਤ ਹੀ ਵਧੀਆ ਕੰਮ ਕੀਤਾ ਜਾਂਦਾ ਹੈ ਜੀ। ਭਗਤਾ ਭਾਈ ਕੇ ਇਹਨਾਂ ਦੁਆਰਾ ਜੋ ਸਭ ਤੋਂ ਇਸ ਮੰਡੀ ਵਿੱਚ ਸਭ ਤੋਂ ਵੱਧ ਇਸ ਦੁਕਾਨ ਵਿੱਚ ਬਣਾਏ ਜਾਂਦੇ ਹਨ। ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਰਿਮ ਆ ਜੀ, ਜਗਾੜੂ ਰੇਹੜੀ ਹੈ, ਸਿਰਫ ਇਸ ਮੰਡੀ ਵਿੱਚ, ਇਸ ਦੁਕਾਨ ਵਿੱਚ ਸਭ ਤੋਂ ਵੱਧ ਬਣਾਏ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ ਇਹਨਾਂ ਦੁਆਰਾ ਸ਼ੁਰੂਆਤ ਕੀਤੀ ਗਈ ਹੈ ਜੋ ਨਵੀਂ ਬਾਈਕ ਦੀ ਜੋ ਬਣਾਉਣ ਜਾ ਰਹੇ ਹਨ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜੋ ਆਪਦੇ ਲੋਹੇ ਦਾ ਜੋ ਵੀ ਸਿਸਟਮ ਹੁੰਦਾ ਉਸ ਨੂੰ ਤਿਆਰ ਕਰ ਰਹੇ ਹਨ, ਬਣਾਉਣ ਲਈ ਤਿਆਰੀ ਸ਼ੁਰੂ ਕਰ ਰਹੇ ਹਨ। ਆ ਤੁਸੀਂ ਵੇਖ ਸਕਦੇ ਹੋ ਸਾਡੇ ਦੋ ਵੀਰ ਜੀ ਪਹੁੰਚੇ ਹੋਏ ਹਨ ਜੋ ਕਿ ਆਪਦੀ ਰੇਹੜੀ ਬਣਾਉਣ ਲਈ, ਜਗਾੜੂ ਰੇਹੜੀ ਬਣਾਉਣ ਲਈ ਆਏ ਹੋਏ ਹਨ। ਅਸੀਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਸਾਨੂੰ ਦੱਸਣਗੇ ਕਿ ਸਿਰਫ ਇਹ ਇਹਨਾਂ ਕੋਲ ਹੀ ਕਿਉਂ ਆਏ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਵਧੀਆ ਬਣਾਉਂਦੇ ਜਗਾੜੂ ਰੇਹੜੀ ਜੀ, ਬਹੁਤ ਵਧੀਆ ਲੱਗਦੀ ਹੈ ਜੀ। ਹੈਂ, ਸਾਰਿਆਂ ਵਿੱਚ ਇਹਨੇ ਬਹੁਤ ਹੀ ਵਧੀਆ ਬਣਾਉਂਦੇ ਆ, ਨੂੰ ਠੀਕ ਬਣਾਉਂਦੇ ਆ, ਮਜ਼ਬੂਤ ਫੁੱਲ ਬਣਾਉਂਦੇ ਆ ਜੀ, ਵਧੀਆ ਬਣਾਉਂਦੇ। ਹਾਂ, ਕੋਈ ਨੁਕਸਾਨ ਨਹੀਂ ਹੁੰਦਾ, ਵਧੀਆ ਵਧੀਆ ਬਣਾਉਂਦੇ ਨੇ, ਠੇਠ ਬਣਾਉਂਦੇ।
ਤੁਸੀਂ ਪਹਿਲੀ ਵਾਰੀ ਇਹਨਾਂ ਕੋਲ ਆਏ ਹੋ ਜੀ?
ਹਾਂਜੀ, ਅਸੀਂ ਲੈ ਕੇ ਆਏ ਇੱਥੇ ਮੋਟਰਸਾਈਕਲ ਅਸੀਂ ਲੈ ਕੇ ਆਏ ਹਾਂ। ਆਹੀ ਹਾਂ।
ਅੱਛਾ ਜੀ, ਆ ਜਿਹੜਾ ਨਵਾਂ ਬਾਈਕ ਇਹਨਾਂ ਦੁਆਰਾ ਬਣਵਾਇਆ ਜਾ ਰਿਹਾ ਹੈ ਜੀ, ਇਹਨਾਂ ਦਾ ਹੀ ਹੈ। ਤੇ ਤੁਹਾਨੂੰ ਇੱਥੋਂ ਇਹਦੇ ਬਾਰੇ ਕਿੱਥੋਂ ਪਤਾ ਲੱਗਿਆ ਸੀ ਜੀ?
ਸਾਨੂੰ ਪਿੰਡੋਂ ਦੱਸਿਆ ਸੀ ਉਹਨਾਂ ਨੇ ਜੀ, ਤੇ ਵੀ ਉੱਥੇ ਬਿਰਦੀਆਂ ਦੀ ਬਣ ਗਈ, ਉੱਥੇ ਵਧੀਆ ਬਣਾਉਂਦੇ ਕਹਿੰਦਾ, ਸਾਨੂੰ ਤਾਂਹੀਓ ਇੱਥੇ ਆਏ ਜੀ ਫਿਰ।
ਤੇ ਇੱਕ ਸਾਡਾ ਵੀਰ ਹੋਰ ਇੱਥੇ ਪਹੁੰਚਿਆ ਹੋਇਆ ਸੀ, ਉਹਦੇ ਨਾਲ ਵੀ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ JSD media ਦਾ ਜੀ।
ਅੱਛਾ ਜੀ।
ਹਾਂਜੀ, ਇਧਰ ਆਪਣਾ ਬਾਈ ਇਹ ਹੈਗੇ ਆ, ਰੇੜਾ ਤਿਆਰ ਕਰਦੇ ਆ ਜੀ, ਪੂਰਾ ਵਧੀਆ ਸਮਾਨ ਵੀ ਵਧੀਆ ਲਾਉਂਦੇ ਆ, ਨਾਲੇ ਰੇੜਾ ਵੀ ਵਧੀਆ ਤਿਆਰ ਕਰਾਉਂਦੇ ਆ। ਮੇਰਾ ਵੀ ਹੋਰ ਵੀ ਇਹ ਮੋਮੋਜ਼ ਦਾ ਕਾਊਂਟਰ ਵੀ ਤਿਆਰ ਕਰਾਇਆ, ਹੋਰ ਵੀ ਬਾਕੀ ਕੰਮ ਕਰ ਦਿੰਦੇ ਆ। ਇਹ ਨਹੀਂ, ਹੋਰ ਵੀ ਜੇ ਕਿਸੇ ਨੂੰ ਕੋਈ ਵੀ ਕੰਮ ਕਰਾਉਣਾ ਹੋਵੇ, ਕੋਈ ਵੀ ਕੰਮ ਬੰਦਾ ਆ ਕੇ ਕਰਾ ਸਕਦਾ ਲੋਹੇ ਦਾ, ਪੂਰਾ ਵਧੀਆ ਕੰਮ ਕਰਦੇ ਆ। ਜਿਹੜੀ ਮਰਜ਼ੀ ਬਾਈਕ ਲੈ ਕੇ ਆਏ, ਨਵੀਂ ਪੁਰਾਣੀ, ਇਹ ਹੋਂਡਾ ਸਿਟੀ ਦੀ ਨਾ ਬੜੀ ਬਾਈਕ ਖੜੀ ਹੈ ਹੁਣ ਨਈ, 1 ਲੱਖ ਦੀ ਕੋਈ ਬੰਦਾ ਲੈ ਕੇ ਆਇਆ, ਬਾਈ ਨੇ ਨਵਾਂ ਤਿਆਰ ਕਰਾਇਆ ਰੇੜਾ, ਪੂਰਾ ਵਧੀਆ ਕੀਤੇ ਆ, ਸਮਾਨ ਵੀ ਨਏ ਔਰ ਪੂਰਾ ਵਧੀਆ ਸਮਾਨ ਕਰਦੇ ਆ ਜੀ। ਔਰ ਬਗਤੇ 'ਚ ਮਤਲਬ ਦੁਕਾਨ ਤਾਂ ਹੋਰ ਵੀ ਹੈਗੀ ਆ, ਪਰ ਇਹ ਬਾਈ ਦੀ ਦੁਕਾਨ ਤੇ ਪੂਰਾ ਫੇਮਸ ਦੁਕਾਨ ਹੈ। ਕਿਸੇ ਵੀ ਬਗਤੇ 'ਚ ਕਿਸੇ ਨੂੰ ਪੁੱਛੋ, ਇਹੀ ਦੁਕਾਨ ਦੱਸਦੇ ਆ, ਪੂਰਾ ਵਧੀਆ ਬਣਾਉਂਦੇ ਆ ਜੀ।
ਤੇ ਅਸੀਂ ਇੱਕ ਸਾਡੇ ਹੋਰ ਵੀਰ ਜੀ ਨਾਲ ਗੱਲਬਾਤ ਕੀਤੀ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦਿਖਾਇਆ ਹੋਂਡਾ ਦੀ ਜੋ ਨਵੀਂ ਬਾਈਕ ਸੀ। ਉਸ ਤੋਂ ਇਲਾਵਾ ਦੇਖ ਸਕਦੇ ਹੋ ਤੁਸੀਂ ਆ CT 100 ਦੀ ਲੱਗੀ ਹੋਈ ਹੈ ਜੀ, TVS ਲੱਗੀ ਹੋਈ ਹੈ ਜੀ, ਆ ਹੀਰੋ ਹੋਂਡਾ ਹੈ ਜੀ, ਆ ਡੀਲੈਕਸ ਖੜਾ ਹੋਇਆ, ਆ CT, ਇਦਾਂ ਦੀਆਂ ਹੋਰ ਬਾਈਕਸ ਨਾਲ ਇਹ ਜੀ ਇਦਾਂ ਦੀਆਂ।
ਇਦਾਂ ਦੀਆਂ ਇੱਕ TVS ਖੜਾ ਹੋਇਆ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਬਾਈਕ ਹੈ ਜੀ। ਕੋਈ ਆਪਦੇ ਨਾਲ ਜਗਾੜੂ ਰੇਹੜੀ ਬਣਵਾਉਣ ਲਈ ਲੈ ਕੇ ਆਇਆ ਹੋਇਆ ਹੈ। ਇੱਥੇ ਕੁਝ ਤਿਆਰ ਕੀਤੀਆਂ ਹੋਈਆਂ ਰੇਹੜੀਆਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜੀ ਬਿਰਦੀ ਬਿਰਦੀ ਰਿਪੇਅਰ ਵਰਕਰਸ ਵਾਲਿਆਂ ਦੀ ਹੈ ਜੀ, ਬੁਰਜ ਲੱਦੇ ਵਾਲੇ। ਇਹਨਾਂ ਦਾ ਕੰਟੈਕਟ ਵੀ ਅਸੀਂ ਤੁਹਾਨੂੰ ਦੇ ਰਹੇ ਹਾਂ। ਜੇਕਰ ਤੁਸੀਂ ਇਹਨਾਂ ਤੋਂ ਮਤਲਬ ਆਪਦੀ ਰੇਹੜੀ, ਜਗਾੜੂ ਰੇਹੜੀ ਬਣਵਾਉਣਾ ਚਾਹੁੰਦੇ ਹੋ ਤਾਂ ਹਰਦੀਪ ਸਿੰਘ 98760 90560 ਤੇ ਹਾਕਮ ਸਿੰਘ 98785 41850। ਇੱਥੇ ਹਰ ਪ੍ਰਕਾਰ ਦੇ ਮੋਟਰਸਾਈਕਲਾਂ ਤੇ ਰੇਹੜੀਆਂ ਫਿੱਟ ਕੀਤੀਆਂ ਜਾਂਦੀਆਂ ਹਨ। ਇਹਨਾਂ ਦਾ ਐਡਰੈਸ ਹੈਗਾ ਜੀ ਬਾਘਾ ਪੁਰਾਣਾ ਰੋਡ, ਭਗਤਾ ਭਾਈ ਕਾ, ਬਠਿੰਡਾ, ਪੰਜਾਬ। ਇੱਦਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਵਾਂਗੇ। ਦੇਖਦੇ ਰਹੋ JSD Punjab media. Video ਨੂੰ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।